ਓ ਤੂੰ ਭਾਈ ਮੇਰੇ ਨਾਲ ਚੱਲੇਗਾ? ਆ ਜਾ ਫਿਰ। ਓ ਤੂੰ ਕਿਵੇਂ ਫੋਟੋ ਖਿੱਚ ਜਾਂਦੇ ਕੁੜੀਏ, ਤੈਨੂੰ ਮੈਂ ਕੁੱਟ ਫੜ ਕੇ।
ਨਹੀਂ ਕਰਨਾ, ਨਹੀਂ ਕਰਨਾ ਨਾ ਮੈਂ ਕਹਤਾ।
ਆ ਦੇਖ, ਆ ਦੰਦ ਕੱਢੀ ਜਾਂਦੀ ਹੈ।
ਹੀ ਹੀ।
ਲਾ ਬੀੜੀ।
ਲਾ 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 ਲਾ।
ਲਾ ਲਾ, ਟੀਕਾ ਲਾ ਦੇ।
ਹੱਸਣਾ ਨਹੀਂ ਹੈਗਾ ਬਸ।
ਤੁਸੀਂ ਨਾ ਆਪਸ ਵਿੱਚ ਗੱਲਾਂ ਕਰਦੇ ਜਿਵੇਂ
ਨਕਲੀ ਦਾ ਲਾਉਣਾ।
ਮੈਂ ਬੈਠਾ ਫਿਰ, ਮੈਂ ਬੈਠਾ।
ਨਾ ਨਾ, ਤੁਸੀਂ
ਅਕਲ ਤਾਂ ਪ੍ਰਧਾਨ ਮੰਤਰੀ ਤੂੰ ਬੈਠਾ।
ਆ ਦੇ ਬਸ, ਹਾਂ, ਜਿਵੇਂ ਤੇ ਰਾਜਵੀਰ ਫੜਦੇ ਨੇ, ਕਿਸੇ ਨੂੰ ਪਤਾ ਨਹੀਂ ਲੱਗੇ। ਹਾਂ, ਬਸ ਐਂ ਕਰ।
ਹੱਥ ਤਾਂ ਮੇਰੇ ਵੀ ਦਿਖਾ ਦੇਣਾ ਇਹਦੇ।
ਹਾਂ, ਹੱਥ ਜਿਹੜਾ ਮਰਜ਼ੀ ਦਿਖਾ ਦਿਓ।
ਆਹ ਘੜੀਆਂ ਘੁੜੀਆਂ ਬੰਨੀਆਂ ਮੇਰੇ।
ਕੋਈ ਨਹੀਂ, ਕੋਈ ਨਹੀਂ, ਫਿਰ ਨਸ਼ੇੜੀ ਤਾਂ ਹਜੇ।
ਨਹੀਂ ਹੁੰਦਾ ਫਿਰ ਨਹੀਂ।
ਰਾਜਵੀਰ ਕੋਈ ਨਸ਼ੇੜੀ ਸਭ ਕਰ ਲੈ।
ਨਹੀਂ, ਫਿਰ ਭੈੜਾ ਜਿਹਾ ਮਤਲਬ ਵੀ ਕੜੇ ਪਾਏ ਹੋਏ ਆ ਨਸ਼ੇੜੀ ਬੰਦਿਆਂ ਦੇ।
ਨਸ਼ੇੜੀ ਦਾ ਪੁੱਤਰ ਹੈ।
ਇਹ ਲੱਗਦਾ ਠੀਕ ਆ। ਮੈਂ ਕਹਿੰਦਾ ਮੇਰਾ ਵੀ ਵਿੱਚ ਦਿਖਾ ਦੋ।
ਕੀ ਹੋਏ?
ਰਾਜੂ, ਤਾਂ ਨੂੰ ਲੈ ਕੇ ਜਾ। ਹੱਥ ਨਾ ਹਿਲਾਇਓ ਜੀ, ਲੱਗਣਾ ਨਹੀਂ ਜੀ।
ਗਰੰਜ ਹੈ ਕੱਲੀ।
ਇਹ ਕਿਧਰ ਇਹ ਇੱਕ ਹੋ ਗਏ, ਇਹਦੀ ਥਾਂ ਤੇ ਟੀਕੇ ਲਾਉਂਦੇ ਜਿਹੜੇ ਬੁੜੀਆਂ ਵੀ ਖੜੀਆਂ।
ਥੱਲੇ ਡਿੱਗ ਜਾ।
ਇੱਕ ਮਿੰਟ, ਤੂੰ ਨਾ ਤੇਰੇ ਕੱਪੜੇ ਪਸੰਦ ਆਉਣਗੇ, ਤੇਰੇ ਸਿੰਖ ਵੀ ਲੈਣੇ ਆ ਨਾ?
ਹਾਂ।
ਇਹ ਤਾਂ ਕੱਲੀ ਬਾਂਹ ਉਹੀ ਦਿਖਾਇਆ। ਇਹ ਰਾਜਵੀਰ, ਆਪਾਂ ਮੋਢਾ ਗੋਡਾ ਪਿੱਛੇ ਕਰ, ਕੱਪੜੇ ਨਾ ਆਉਣ ਤੇਰੇ ਵਿੱਚ। ਹੱਥ ਦੇ ਲਵੇ ਚਲਾ ਲੈ। ਠੀਕ ਹੈ ਰਾਜਵੀਰ, ਬਸ। ਤੂੰ ਕਿੱਧਰ ਉਹ ਵੀ।